ਮੈਂ ਇੱਕ ਓਪਨ ਇੱਥੇ ਤੁਹਾਡੇ ਪੋਡਕਾਸਟ ਤੇ ਓਪਨ ਕਰਨਾ, ਜਿਨ੍ਹਾਂ ਦਾ ਜਨਮ ਰਾਤ ਦਾ ਹੋਇਆ, ਰਾਤ ਦਾ ਮਤਲਬ ਰਾਤੀ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਆਪਣਾ ਤਿੰਨ ਚਾਰ ਵਜੇ ਤੱਕ, ਜਿਨ੍ਹਾਂ ਦਾ ਰਾਤ ਦਾ ਜਨਮ ਹੋਇਆ, ਤੇਲ ਦਾਨ, ਮਾਂਹ ਦਾਨ ਔਰ ਇਦਾਂ ਦੇ ਸ਼ਨੀ ਦੀ ਚੀਜ਼ਾਂ ਦਾ ਦਾਨ ਕਰਨਾ ਸ਼ੁਰੂ ਕਰੋ।
ਹੂੰ ਹੂੰ ਹੂੰ
ਮੈਂ ਇੱਕ ਚੀਜ਼ ਕਹਿਣਾ, ਜੋ ਮੈਂ ਚੀਜ਼ ਬੋਲ ਰਿਹਾ, there is written, everything is written, ਕਿ ਅਗਰ ਆਪ ਸ਼ਨੀ ਦੀ ਮੈਂ ਗੱਲ ਕੀਤੀ ਹੈ ਜਾਂ ਮੈਂ ਲੱਡੂ ਗੋਪਾਲ ਦੀ ਗੱਲ ਕਰ ਰਿਹਾ ਜਾਂ ਮੈਂ ਕਿਸੇ ਤੁਲਸੀ ਦੀ ਗੱਲ ਕਰ ਰਿਹਾ, there is a written, I have a written proof of red book, ਕਿ ਮੇਰੇ ਕੋਲ ਕਿਤਾਬ ਹੈਗੀ ਰੈੱਡ ਬੁੱਕ ਦੀ, ਉਹਦੇ ਤੇ ਹਰ ਇੱਕ ਚੀਜ਼ ਨੂੰ ਇਲੈਬੋਰੇਸ਼ਨ ਕਰਕੇ ਦੱਸਿਆ ਗਿਆ ਹੈ।
ਹੂੰ ਹੂੰ
ਕੀ ਕਾਲ ਸਰਪ ਦੇ, ਦੇ ਉੱਤੇ ਕੋਈ ਵੈਦਿਕ ਗ੍ਰੰਥ ਹੈਗਾ? ਜਿਹੜੀ ਚੀਜ਼ ਮੈਂ ਜਾ ਕੇ ਕਿਤੇ ਚੜਾ ਦੇਣਾ, ਸਪੋਜ਼ ਤੇਲ ਸ਼ਨੀ ਮੰਨਦੇ ਆਪਾਂ,
ਹਾਂਜੀ।
ਬਿਲਕੁਲ।
ਕਾਲੇ ਮਾਂਹ ਵੀ ਸ਼ਨੀ ਮੰਨਦੇ ਆ, ਲੋਹਾ ਵਗੈਰਾ ਵੀ ਆਪਾਂ ਸ਼ਨੀ ਮੰਨਦੇ ਆ, ਆਪਾਂ ਕਹਿੰਦੇ ਸ਼ਨੀ ਵੱਲ ਲਿਆਉਣਾ ਹੀ ਨਹੀਂ ਹੈ, ਠੀਕ ਹੈ।
ਹੂੰ
ਮੈਂ ਅਗਰ ਉਹਨੂੰ ਦਾਨ ਕਰ ਰਿਹਾ ਤੇ ਮਤਲਬ ਮੈਂ ਆਪਣੇ ਤੋਂ ਦੂਰ ਕਰ ਰਿਹਾ।
ਹੂੰ
ਆ ਸਾੜ ਸਤੀ, ਤੁਸੀਂ ਸਾੜ ਸਤੀ ਦਾ ਨਾਮ, ਸਾੜ ਸਤੀ ਢਈਆ ਮਧਿਆ ਜੋ ਵੀ ਤਰੀਕ ਇਹ ਪਹਿਲੀ ਗੱਲ ਤੇ ਆਂਦੀ ਕਿੰਦੇ ਤੇ ਹੈ?
ਹਾਂਜੀ। ਸਾੜ ਸਤੀ ਢਈਆ। ਹੂੰ
ਇਹ ਆਂਦੀ ਕਿੰਦੇ ਤੇ? ਤੁਹਾਡੇ ਤੋਂ ਸਵਾਲ ਹੈ, ਵਿਕਾਸ ਤੋਂ ਸਵਾਲ ਹੈ,
ਜੀ।
ਇਨਸਾਨ ਤੇ ਆਂਦੀ ਹੈ ਜੀ।
ਇਹ ਇਨਸਾਨ ਤੇ ਆਏਗੀ ਜਾਂ ਰਾਸ਼ੀ ਤੇ ਆਏਗੀ?
ਉਹ ਹੁਣ ਮੀਨ ਰਾਸ਼ੀ ਦੇ ਉੱਪਰ ਸੱਠ ਸਤੀ ਚੱਲ ਰਹੀ ਹੈ ਜੀ, ਸੈਕਿੰਡ ਚਰਨ ਚੱਲ ਰਿਹਾ ਵਾ। ਇੱਥੇ ਡਰਾਇਆ ਹੀ ਇਹ ਜਾਂਦਾ ਵੀ ਤੁਹਾਡੇ ਤੇ ਸੱਠ ਸਤੀ ਚੱਲ ਰਹੀ ਹੈ, ਪਤਾ ਨਹੀਂ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਜਾਏਗਾ।
ਸਾਡੀ ਪਹਿਲੇ ਵੀ ਵਿਕਾਸ ਜੀ ਤੁਹਾਡੇ ਨਾਲ ਚਰਚਾ ਹੋਈ ਆ, ਸਾੜ ਸਤੀ, ਢਈਆ, ਕਾਲ ਸਰਪ ਦੋਸ਼, ਮੰਗਲ ਦੋਸ਼। ਠੀਕ ਹੈ, ਤੁਸੀਂ ਕਹਿੰਦੇ ਇਹਨਾਂ ਇਹ ਜਦੋਂ ਕਿਸੇ ਵੀ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਕੁੰਡਲੀ ਵਿੱਚ ਆਉਂਦੇ ਨੇ, ਇਹ ਉਹਨਾਂ ਦੀ ਲਾਈਫ 'ਚ ਟੋਟਲੀ ਡਿਸਟਰਬ ਕਰਦੇ, ਡਿਸਬੈਲੈਂਸ ਕਰ ਦਿੰਦੇ ਆ।
ਬਿਲਕੁਲ।
ਇਹ ਕਹਿੰਦੇ ਕਿ ਏਦਾਂ ਦਾ ਕੁਝ ਹੁੰਦਾ ਹੀ ਨਹੀਂ ਹੈ।
ਕਿਉਂ ਨਹੀਂ ਹੁੰਦਾ ਜੀ? ਮੈਂ ਤੁਹਾਨੂੰ
ਮੇਰਾ
ਇਹ ਤੁਸੀਂ ਦੱਸੋ ਕਿ
ਥੋੜਾ
ਮੇਰਾ ਮੇਰਾ ਮੇਰਾ
ਕਿਉਂ
ਜਿਹਾ ਮੈਂ ਕਲੀਅਰ
ਮੇਰਾ ਇੱਥੇ
ਨਹੀਂ ਹੁੰਦਾ?
ਕਰਨਾ ਚਾਹੂੰਗਾ। ਬਿਲਕੁਲ ਜੀ,
ਇੱਥੇ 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 ਪੁਆਇੰਟ ਮੈਂ ਸ਼ੁਰੂ ਕਰ ਦੇਣਾ।
ਹੂੰ
ਆ ਸਾੜ ਸਤੀ, ਤੁਸੀਂ ਸਾੜ ਸਤੀ ਦਾ ਨਾਮ, ਸਾੜ ਸਤੀ ਢਈਆ ਮਧਿਆ ਜੋ ਵੀ ਤਰੀਕ ਇਹ ਪਹਿਲੀ ਗੱਲ ਤੇ ਆਂਦੀ ਕਿੰਦੇ ਤੇ ਹੈ?
ਹਾਂਜੀ। ਸਾੜ ਸਤੀ ਢਈਆ। ਹੂੰ
ਇਹ ਆਂਦੀ ਕਿੰਦੇ ਤੇ? ਤੁਹਾਡੇ ਤੋਂ ਸਵਾਲ ਹੈ, ਵਿਕਾਸ ਤੋਂ ਸਵਾਲ ਹੈ,
ਜੀ।
ਇਨਸਾਨ ਤੇ ਆਂਦੀ ਹੈ ਜੀ।
ਇਹ ਇਨਸਾਨ ਤੇ ਆਏਗੀ ਜਾਂ ਰਾਸ਼ੀ ਤੇ ਆਏਗੀ?
ਨਹੀਂ, ਇਨਸਾਨ ਤੇ ਹੈਗੀ, ਵੈਦਿਕ ਇਹ ਗੱਲ ਕਹਿ ਰਿਹਾ।
ਇਹ ਬੇਸਿਕਲੀ ਜਿਹੜੀ ਸਾੜ ਸਤੀ ਹੈ ਉਹ ਸਿੰਘ ਰਾਸ਼ੀ ਤੇ ਆਪਾਂ ਕਾਊਂਟ ਕਰਦੇ ਹਾਂ। ਸਿੰਘ ਰਾਸ਼ੀ ਤੇ ਆਈ, ਮੀਨ ਰਾਸ਼ੀ ਤੇ ਆਈ, ਮੀਨ ਰਾਸ਼ੀ ਤੇ ਢਈਆ ਆਇਆ, ਮੀਨ ਰਾਸ਼ੀ ਦੇ ਸਾੜ ਸਤੀ ਸ਼ੁਰੂਆਤ ਹੋਈ, ਬੇਸਿਕਲੀ ਰਾਸ਼ੀ ਤੇ ਆਈ।
ਹੂੰ
ਨਹੀਂ ਨਹੀਂ, ਦੇਖੋ, ਬਿਲਕੁਲ ਆਈ ਰਾਸ਼ੀ ਤੇ, ਕਿਹਨਾਂ ਦੀ ਰਾਸ਼ੀ ਤੇ ਆਈ? ਜਿਨ੍ਹਾਂ ਦੀ ਆਪਾਂ ਕੁੰਡਲੀ ਚੈੱਕ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਐਗਰੀ ਐਗਰੀਡ ਐਗਰੀਡ ਤੁਹਾਡੀ ਇਸ ਪੁਆਇੰਟ ਨਾਲ ਵੈਲਿਡ ਕਰਦਾ।
ਆਏਗੀ ਤਾਂ ਰਾਸ਼ੀ ਤੇ ਆਏਗੀ ਨਾ, ਹੁਣ ਮੀਨ ਰਾਸ਼ੀ ਦੇ ਉੱਪਰ ਚੱਲ ਰਹੀ ਹੈ।
ਮੇਰੀ ਰਾਸ਼ੀ ਇਹ ਹੈ ਤੇ ਮੇਰੀ ਰਾਸ਼ੀ ਤੇ ਸਾੜ ਸਤੀ ਆ ਗਈ, ਯਾਨੀ ਮੇਰੇ ਉੱਤੇ ਸਾੜ ਸਤੀ ਲੱਗੀ ਹੋਈ ਹੈ।
ਹਾਂਜੀ,
ਪਰ ਉਹ ਸਾੜ ਸਤੀ ਮੈਨੂੰ ਪੋਜ਼ਿਟਿਵ ਔਰ ਨੈਗੇਟਿਵ ਇਫੈਕਟ ਕਦੋਂ ਦੇਗੀ? ਜੇ ਮੇਰਾ ਸ਼ਨੀ ਖਰਾਬ ਹੈ ਜਾਂ ਮੈਂ ਆਪਣਾ ਸ਼ਨੀ ਖਰਾਬ ਕਰ ਲਿਆ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਇਹਦੇ ਉੱਪਰ ਕੀ ਹੈ ਸਰ। ਦੇਖੋ, ਹੁਣ ਮੀਨ ਰਾਸ਼ੀ ਦੇ ਉੱਪਰ ਸੱਠ ਸਤੀ ਚੱਲ ਰਹੀ ਹੈ ਜੀ, ਸੈਕਿੰਡ ਚਰਨ ਚੱਲ ਰਿਹਾ ਵਾ।
ਇੱਥੇ ਡਰਾਇਆ ਹੀ ਇਹ ਜਾਂਦਾ ਵੀ ਤੁਹਾਡੇ ਤੇ ਸਾੜ ਸਤੀ ਚੱਲ ਰਹੀ ਹੈ, ਪਤਾ ਨਹੀਂ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਜਾਏਗਾ ਜਾਂ ਤੁਹਾਡੇ ਨਾਲ ਕੀ ਹੋ ਜਾਏਗਾ।
ਹੂੰ
ਐਕਚੁਅਲੀ ਇੱਥੇ ਆਪਾਂ ਨੂੰ ਕੁੰਡਲੀ ਦੇ ਆਧਾਰ ਤੇ ਉੱਪਰ ਆਪਾਂ ਗੱਲ ਕਰਾਂਗੇ ਨਾ, ਅਗਰ ਸ਼ਨੀ ਜੀ ਤੁਹਾਡੇ ਉੱਚ ਦੇ ਬੈਠੇ ਨੇ, ਤੁਹਾਡੇ ਉੱਪਰ ਸਾੜ ਸਤੀ ਚੱਲ ਰਹੀ ਆ, ਤਾਂ ਤੁਹਾਡੇ ਲਈ ਬਹੁਤ ਕੁਝ ਲੈ ਕੇ ਆਏ ਨੇ।
ਬਿਲਕੁਲ, ਮੈਂ ਇਹੀ ਪੁਆਇੰਟ ਤਾਂ ਤੁਹਾਡਾ ਮੈਂ ਇਹੀ ਤਾਂ ਡਿਸਕਸ ਕਰ ਰਿਹਾ ਕਿ ਅਗਰ ਕੁੰਡਲੀ ਦੇ ਵਿੱਚ ਸ਼ਨੀ ਅੱਛਾ ਹੈ ਤੇ ਸਾੜ ਸਤੀ ਦਾ ਕੀ ਅਸਰ, ਅੱਛਾ ਅਸਰ। ਅਗਰ ਸ਼ਨੀ ਬੁਰਾ ਹੈ ਤੇ ਸਾੜ ਸਤੀ ਦਾ ਬੁਰਾ ਅਸਰ। ਅਗਰ ਮੇਰਾ ਪਲੈਨਟ ਅੱਛਾ ਹੈ ਤੇ ਮੈਂ ਉਹਦਾ ਦਾਨ ਕਰ ਦਿੰਦਾ। ਕਈ ਮੈਂ ਪੰਡਿਤ ਦੇਖੇ ਹੈ, ਇਵਨ ਪੰਡਿਤ ਕੀ ਮੈਂ ਸ਼ਨੀਵਾਰ ਨੂੰ ਦੇਖਿਆ ਲੋਕੀ ਤੇਲ ਨੂੰ ਲੈ ਕੇ ਲਾਈਨਾਂ 'ਚ ਲੱਗ ਕੇ ਤੇਲ ਦਾਨ ਕਰ ਰਹੇ ਹੈ, ਮਾਂਹ ਦਾਨ ਕਰ ਰਹੇ। ਅਗਰ ਤੁਹਾਡੇ ਪਲੈਨਟ ਸ਼ਨੀ ਅੱਛਾ, ਤੁਹਾਡੀ ਕੁੰਡਲੀ ਅੱਛਾ ਵੀ ਹੁੰਦਾ ਸ਼ਨੀ, ਬੁਰਾ ਵੀ ਹੁੰਦਾ, ਦੋਨੋਂ ਚੀਜ਼ ਆਪਾਂ ਦੋਨੋਂ ਚੀਜ਼ਾਂ ਐਗਰੀ ਕਰਦੇ।
ਬਿਲਕੁਲ
ਅਗਰ ਸ਼ਨੀ ਅੱਛਾ ਹੈ ਤੇ ਮੈਂ ਤੇਲ ਦਾਨ ਕਰਦਾ, ਮਤਲਬ ਮੈਂ ਆਪਣੇ ਸ਼ਨੀ ਨੂੰ ਦਾਨ ਕਰਤਾ, ਅੱਛੇ ਸ਼ਨੀ ਨੂੰ ਦਾਨ ਕਰ ਦਿੱਤਾ।
ਪਰ ਕਈ ਕਹਿੰਦੇ ਨਾ ਕਿ ਜਿਹੜਾ ਸ਼ਨੀ ਹੈ ਉੱਚ ਨੀਚ ਮੱਧ ਕੁਛ ਏਦਾਂ ਦਾ ਵੀ ਸੀਨ ਹੁੰਦਾ, ਡਿਗਰੀਜ਼ ਵਾਈਜ਼ ਵੀ ਇੰਪੈਕਟ ਪੈਂਦਾ ਹੈ।
ਬਿਲਕੁਲ ਨਹੀਂ ਨਹੀਂ, ਮੈਂ ਡਿਗ ਉਹ ਦੇਖਣ ਦਾ ਤਰੀਕਾ ਹੈ, ਉਹ ਦੇਖਣ ਦਾ ਤਰੀਕਾ ਲਾਲ ਕਿਤਾਬ ਦਾ ਆਪਣਾ ਤਰੀਕਾ ਹੈ, ਵੈਦਿਕ ਦਾ ਆਪਣਾ ਤਰੀਕਾ ਹੈ।
ਓਕੇ। ਹੂੰ ਜੀ।
ਬਟ ਇਹ ਚੀਜ਼ ਨੂੰ ਵਿਕਾਸ ਵੀ ਐਗਰੀ ਕਰਨਗੇ, ਅਗਰ ਸ਼ਨੀ ਅੱਛਾ ਹੈ, ਮੈਂ ਉਹਦਾ ਦਾਨ ਕਰ ਰਿਹਾ, ਮੈਂ ਲੋਕਾਂ ਨੂੰ ਦੇਖ ਦੇਖ ਕੇ ਮੈਂ ਤੇਲ ਦਾਨ ਕਰ ਰਿਹਾ, ਮਾਂਹ ਦਾਨ ਕਰ ਰਿਹਾ, ਜਾਂ ਜਿੰਨੇ ਮੈਨੂੰ ਪੰਡਿਤ ਨੇ ਮੈਨੂੰ ਕਿਹਾ, ਮੇਰੇ ਦੇਖਿਆ ਅੱਛੀ ਤਰ੍ਹਾਂ ਨਹੀਂ ਦੇਖਿਆ, ਉਹਨੇ ਸਿੰਪਲ ਜਿਹਾ ਇੱਕ ਕਨਸੈਪਟ ਬਣਾ ਰੱਖਿਆ ਸ਼ਨੀ ਖਰਾਬ ਤੋਂ ਸ਼ਨੀ ਖਰਾਬ।
ਹੂੰ ਹੂੰ ਹੂੰ
ਸ਼ਨੀ ਦੀ ਸਾੜ ਸਤੀ ਆਈ ਹੈ, ਸ਼ਨੀ ਸਾੜ ਸਤੀ ਆ ਕੇ ਤੁਹਾਡਾ ਖਤਮ ਕਰ ਦੇਗੀ।
ਹੂੰ
ਮੈਂ ਵੀ ਇਸ ਚੀਜ਼ ਨੂੰ ਐਗਰੀ ਕਰਦਾ। ਅਗਰ ਸ਼ਨੀ ਅੱਛਾ ਮੇਰੀ ਕੁੰਡਲੀ ਦੇ ਵਿੱਚ ਤੇ ਮੈਨੂੰ ਉਹ ਅੱਛਾ ਬੈਨੀਫਿਟ ਵੀ ਦੇਗੀ, ਤੇ ਮੇਰੇ ਤੋਂ ਮਤਲਬ ਸਾੜ ਸਤੀ ਨਹੀਂ ਆਈ।
ਹੂੰ ਹੂੰ ਮਤਲਬ ਤੁਹਾਡੇ ਹਿਸਾਬ ਦੇ ਨਾਲ ਜੇ ਸ਼ਨੀ ਅੱਛਾ ਹੈ ਤਾਂ ਤੁਸੀਂ ਦਾਨ ਸ਼ਨੀ ਦਾ ਦੇ ਰਿਗਾਰਡਿੰਗ ਦਾਨ ਨਾ ਕਰੋ, ਹੂੰ ਹੂੰ
ਨਹੀਂ ਕਰਨਾ, ਪਹਿਲਾ ਪੁਆਇੰਟ। ਦੂਜਾ ਪੁਆਇੰਟ, ਇਹਦੇ ਵਿੱਚ ਸ਼ਨੀ ਅਗਰ ਸਾੜ ਸਤੀ ਦੀ ਗੱਲ ਕਰ ਰਹੇ, ਅਗਰ ਸਾੜ ਸਤੀ ਚਾਹੇ ਮੱਧਿਆਂਤਰ ਆਇਆ, ਚਾਹੇ ਤੁਹਾਡਾ ਇਨੀਸ਼ੀਅਲ ਆਇਆ, ਚਾਹੇ ਤੁਹਾਡਾ ਢਈਆ ਆਇਆ, ਅਗਰ ਸ਼ਨੀ ਅੱਛਾ ਤਾਂ ਤੁਹਾਡੇ ਤੇ ਉਹ ਅੱਛਾ ਬੈਨੀਫਿਟ ਦੇਗਾ, ਬੁਰਾ ਬੈਨੀਫਿਟ ਨਹੀਂ ਦੇਗਾ।
ਹੂੰ
ਅਗਰ ਉਹ ਸ਼ਨੀ ਮਾੜਾ ਹੈ ਤੇ ਸਾੜ ਸਤੀ ਹੋਵੇ ਚਾਹੇ ਨਾ ਹੋਵੇ, ਸ਼ਨੀ ਤੁਹਾਡਾ ਮਾੜਾ ਹੀ ਕਿਤੇ ਨਾ।
ਤੁਸੀਂ ਦੱਸੋ, ਜੇਕਰ ਸ਼ਨੀ ਅੱਛਾ ਹੈ ਤਾਂ ਦਾਨ ਪੁੰਨ ਹੋਣਾ ਚਾਹੀਦਾ ਕਿ ਨਹੀਂ?
ਬਿਲਕੁਲ ਹੋਣਾ ਚਾਹੀਦਾ। ਸਾਡੀ ਲਾਈਨ ਇਹ ਕਹਿੰਦੇ, ਦੇਖੋ ਆਪਾਂ ਕੁੰਡਲੀ ਚੈੱਕ ਕਰਾਂਗੇ, ਪਹਿਲਾਂ ਤਾਂ ਇਹ ਦੇਖਾਂਗੇ ਵੀ ਤੁਹਾਡੇ ਤੇ ਸ਼ਨੀ ਦੀ ਸਾੜ ਸਤੀ ਚੱਲ ਰਹੀ ਆ, ਤੁਹਾਡੇ ਲਈ ਉਹ ਕੁਝ ਵਧੀਆ ਲੈ ਕੇ ਆਏ ਜਾਂ ਤੁਹਾਡਾ ਨੁਕਸਾਨ ਕਰਨ ਲਈ ਆਏ ਆ।
ਹੂੰ
ਦੇਖੋ ਦੋਨੇ ਹੀ ਰੈਮਡੀਆਂ ਨੇ। ਅਗਰ ਵਧੀਆ ਲੈ ਕੇ ਆਈ ਆ, ਮੇਰੇ ਤੇ ਸ਼ਨੀ ਦੀ ਸਾੜ ਸਤੀ ਚੱਲਦੀ ਆ, ਮੈਨੂੰ ਕੁਝ ਪਤਾ ਹੀ ਨਹੀਂ, ਮੈਂ ਉਹਨਾਂ ਦੀ ਰੈਮਡੀ ਕਰੂੰਗਾ, ਉਹਨਾਂ ਨੂੰ ਹੋਰ ਕੁਝ ਕਰੂੰਗਾ, ਤਾਂ ਮੇਰੇ ਲਈ ਉਹ ਇੰਨਾ ਕੁ ਕੁਝ ਦੇ ਕੇ ਜਾਣਗੇ ਮੈਂ ਸੋਚਿਆ ਵੀ ਨਹੀਂ।
ਤੇ ਪਤਾ ਕਿਵੇਂ ਲੱਗੇਗਾ ਕਿ
ਇਹ ਟਾਈਮ ਮੇਰੇ
ਇਹਦੇ ਇਹਦੇ ਇੱਥੇ ਮੈਂ ਪੁਆਇੰਟ ਇੱਕ
ਸ਼ਨੀ ਮੇਰੇ ਲਈ ਅੱਛਾ ਹੈ ਕਿ ਨਹੀਂ?
ਬਿਲ ਕੁੰਡਲੀ ਦੇਖ ਕੇ ਪਤਾ
ਇੱਕ ਇੱਕ ਨਹੀਂ
ਹਾਂ।
ਚੱਲੇਗਾ ਨਾ।
ਨਹੀਂ ਇੱਥੇ ਇੱਥੇ ਮੇਰਾ ਇੱਕ ਪੁਆਇੰਟ ਹੈ, ਜਿਹੜੀ ਚੀਜ਼ ਮੈਂ ਜਾ ਕੇ ਕਿਤੇ ਚੜਾ ਦੇਣਾ, ਸਪੋਜ਼ ਤੇਲ ਸ਼ਨੀ ਮੰਨਦੇ ਆਪਾਂ,
ਹੂੰ ਹਾਂਜੀ।
ਬਿਲਕੁਲ
ਕਾਲੇ ਮਾਂਹ ਵੀ ਸ਼ਨੀ ਮੰਨਦੇ ਆ, ਲੋਹਾ ਵਗੈਰਾ ਵੀ ਆਪਾਂ ਸ਼ਨੀ ਮੰਨਦੇ ਆ, ਆਪਾਂ ਕਹਿੰਦੇ ਸ਼ਨੀਵਾਰ ਲਿਆੜਾ ਹੀ ਨਹੀਂ ਹੈ, ਠੀਕ ਹੈ।
ਹੂੰ
ਮੈਂ ਅਗਰ ਉਹਨੂੰ ਦਾਨ ਕਰ ਰਿਹਾ ਤੇ ਮਤਲਬ ਮੈਂ ਆਪਣੇ ਤੋਂ ਦੂਰ ਕਰ ਰਿਹਾ।
ਹੂੰ
ਇਸ ਚੀਜ਼ ਨੂੰ ਐਗਰੀ ਕਰੋਗੇ ਤੁਸੀਂ ਕਿ ਨਹੀਂ ਐਗਰੀ ਕਰੋਗੇ?
ਨਹੀਂ, ਬਿਲਕੁਲ ਨਹੀਂ ਕਰੂੰਗਾ ਜੀ।
ਪਰ ਸਾਡਾ ਵੱਡਾ ਇੱਕ ਸਵਾਲ ਬਣਦਾ ਹੈ ਕਿ ਬੰਦੇ ਨੂੰ ਕਿਵੇਂ ਪਤਾ ਚੱਲੇ ਕਿ ਸ਼ਨੀ ਮੇਰੇ ਲਈ ਅੱਛਾ ਹੈ ਜਾਂ ਮਾੜਾ ਹੈ?
ਕੁੰਡਲੀ ਦੇਖ ਕੇ
ਉਹਦਾ ਉਹ ਇਹ ਪੁਆਇੰਟ ਨੂੰ ਤਾਂ ਮੈਂ ਵੀ ਵਿਕਾਸ ਨਹੀਂ ਕਹਾਂਗਾ, ਉਹ ਕੁੰਡਲੀ ਦੇਖ ਕੇ ਪਤਾ ਚੱਲੇਗਾ।
ਠੀਕ ਹੈ।
ਪਰ ਉਹਦੇ ਕਲੀਅਰ ਲਿਖਿਆ ਹੋਇਆ, ਕਲੀਅਰ ਕੱਟ ਲਿਖਿਆ ਹੋਇਆ, ਲਾਲ ਕਿਤਾਬ ਸਿੰਪਲ ਇੱਕ ਗੱਲ ਕਹਿੰਦੀ ਹੈ, ਨਹੀਂ ਵਿਸ਼ਵਾਸ ਤੇ ਕਰਕੇ ਦੇਖ, ਅਗਰ ਨਹੀਂ ਵਿਸ਼ਵਾਸ ਹੈ ਤਾਂ ਕਰਕੇ ਦੇਖ।
ਹੂੰ
ਮੈਂ ਇੱਕ ਓਪਨ ਇੱਥੇ ਤੁਹਾਡੇ ਪੋਡਕਾਸਟ ਤੇ ਓਪਨ ਕਰਦਾ, ਜਿਨ੍ਹਾਂ ਦਾ ਜਨਮ ਰਾਤ ਦਾ ਹੋਇਆ, ਰਾਤ ਦਾ ਮਤਲਬ ਰਾਤੀ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਜਾਂ ਆਪਣਾ ਤਿੰਨ ਚਾਰ ਵਜੇ ਤੱਕ।
ਹੂੰ ਹੂੰ
ਜਿਨ੍ਹਾਂ ਦਾ ਰਾਤ ਦਾ ਜਨਮ ਹੋਇਆ, ਤੇਲ ਦਾਨ, ਮਾਂਹ ਦਾਨ ਔਰ ਇਦਾਂ ਦੇ ਸ਼ਨੀ ਦੀ ਚੀਜ਼ਾਂ ਦਾ ਦਾਨ ਕਰਨਾ ਸ਼ੁਰੂ ਕਰੋ ਔਰ ਉਸ ਤੋਂ ਬਾਅਦ ਉਹਦਾ ਅਸਰ ਦੇਖ ਲਓ।
ਹੂੰ
ਸ਼ਨੀ ਚੰਗਾ ਵੀ ਹੋਏਗਾ ਕੁੰਡਲੀ ਤੋਂ ਮਾੜਾ ਹੋ ਜਾਏਗਾ ਔਰ ਸ਼ਨੀ ਦੇ ਇੰਪੈਕਟ ਆਉਣਗੇ।
ਮੰਨਦੇ ਹੋ ਤੁਸੀਂ?
ਨਹੀਂ, ਬਿਲਕੁਲ ਨਹੀਂ ਮੰਨਦਾ ਜੀ। ਦੇਖੋ, ਇਹਦੀ ਵੀ ਇੱਕ ਰੈਮਡੀ ਹੈ। ਹੁਣ ਮੰਨ ਕੇ ਚਲੋ ਕੁੰਡਲੀ ਦੇ ਵਿੱਚ ਸ਼ਨੀ ਜੀ ਡਾਊਨ ਦੇ ਵਿੱਚ ਬੈਠੇ ਨੇ, ਨੀਚੇ ਦੇ ਬੈਠੇ ਨੇ। ਕੋਈ ਵੀ ਆਪਾਂ ਉਹਨਾਂ ਨੂੰ ਰੈਮਡੀ ਦੱਸ ਰਹੇ ਹਾਂ, ਆਪਾਂ ਉਹਨਾਂ ਨੂੰ ਦੱਸਤਾ ਸ਼ਨੀ ਜੀ ਦੇ ਮੰਦਰ ਜਾਓ ਤੁਸੀਂ, ਤੇਲ ਚੜਾਉਣਾ ਸਟਾਰਟ ਕਰ ਦਿਓ।
ਹੂੰ ਹੂੰ
ਨਾ ਤਾਂ ਰੈਮਡੀ ਦੱਸਣ ਵਾਲੇ ਨੂੰ ਪਤਾ, ਨਾ ਹੀ ਕਰਨ ਵਾਲੇ ਨੂੰ ਪਤਾ।
ਹੂੰ
ਆਪਾਂ ਕੀ ਕਰਦੇ ਹਾਂ, ਤੇਲ ਲੈਂਦੇ ਹਾਂ, ਸ਼ਨੀ ਜੀ ਦੇ ਸਿਰ ਤੋਂ ਪਾਣਾ ਸਟਾਰਟ ਕਰ ਦਿੰਦੇ ਹਾਂ। ਉੱਥੇ ਤਾਂ ਆਪਾਂ ਸ਼ਨੀ ਹੋਰ ਜ਼ਿਆਦਾ ਖਰਾਬ ਕਰ ਰਹੇ ਹਾਂ। ਇਸ ਤੋਂ ਬਿਹਤਰ ਤਾਂ ਆਪਾਂ ਰੈਮਡੀ ਕਰਦੇ ਹੀ ਨਾ।
ਹੂੰ
ਜਿੱਦਾਂ ਦੀ ਪੋਜੀਸ਼ਨ ਦੇ ਵਿੱਚ ਸੀ ਠੀਕ ਸੀ, ਉਹਨਾਂ ਨੂੰ ਆਪਾਂ ਹੋਰ ਖਰਾਬ ਕਰ ਲਿਆ।
ਹੂੰ
ਇਹਨਾਂ ਦੀ ਪ੍ਰੋਪਰ ਰੈਮਡੀ ਇਹੀ ਆ ਵੀ ਤੁਸੀਂ ਥੋੜਾ ਜਿਹਾ ਤੇਲ ਲਓ, ਹੱਥ ਦੀ ਹਥੇਲੀ ਦੇ ਉੱਪਰ ਲੈ ਕੇ ਉਹਨਾਂ ਦੇ ਪੈਰਾਂ ਦੀ ਮਾਲਿਸ਼ ਕਰੋ।
ਹੂੰ
ਐਕਚੁਅਲੀ ਸ਼ਨੀ ਜੀ ਦੇ ਪੈਰਾਂ ਤੇ ਚੋਟ ਲੱਗੀ ਸੀ, ਜਦੋਂ ਆਪਾਂ ਉਹਨਾਂ ਦੇ ਪੈਰਾਂ ਦੀ ਮਾਲਿਸ਼ ਕਰਦੇ ਹਾਂ ਤਾਂ ਉਹਨਾਂ ਨੂੰ ਆਰਾਮ ਮਿਲਦਾ, ਉਹ ਇੱਕ ਅੱਛਾ ਫਲ ਦਿੰਦੇ ਨੇ ਆਪਾਂ ਨੂੰ।
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਕਿ?
ਨਹੀਂ, ਮੈਂ ਇਸ ਚੀਜ਼ ਨੂੰ ਮੈਂ ਤਾਂ ਸਾਨੂੰ ਪਹਿਲਾਂ ਉਹੀ ਦੱਸਿਆ ਕਿ ਕਿਹਨੂੰ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ। ਪਹਿਲਾਂ ਤਾਂ ਮੈਂ ਇਸ ਚੀਜ਼ ਨੂੰ ਚੈੱਕ ਕਰਦਾ।
ਅੱਛਾ, ਵੈਸੇ ਅ, ਚਲੋ ਉਹ ਇਹ ਸਾਰੀ ਚੀਜ਼ਾਂ ਮੰਨਦੀ ਆ, ਪਰ ਜਦੋਂ ਸ਼ਨੀ ਦੀ ਗੱਲ ਆਉਂਦੀ ਹੈ ਨਾ, ਸ਼ਨੀ ਦੇ ਨਾਲ ਕੇਤੂ ਨੂੰ ਵੀ ਜੋੜਿਆ ਜਾਂਦਾ, ਠੀਕ ਹੈ?
ਹੂੰ
ਔਰ ਕੇਤੂ ਦੇ ਰਿਗਾਰਡਿੰਗ ਕਹਿੰਦੇ ਕੇਤੂ ਵੀ ਕਿਤੇ ਕਿਤੇ ਲਗਜ਼ਰੀ ਨੂੰ ਰਿਪਰੈਜ਼ੈਂਟ ਕਰਦਾ, ਇਹ ਜਿੰਨਾ ਮੈਨੂੰ ਕੁ ਸੁਣਨ ਨੂੰ ਹੈ। ਇਸ ਤੋਂ ਇਲਾਵਾ ਕਾਲ ਸਰਪ ਦੋਸ਼ ਹੋ ਗਿਆ, ਪਤਾ ਨਹੀਂ ਕਿੰਨੇ ਸਾਰੇ ਦੋਸ਼ ਹੋ ਗਏ।
ਹੁਣ ਸਾਡੇ ਲਾਈਨ ਦੇ ਵਿੱਚ ਕਾਲ ਸਰਪ ਦੋਸ਼ ਨੂੰ
ਵੈਦਿਕ ਕੀ ਕਹਿੰਦੀ ਹੈ, ਰੈਡ ਕਿਤਾਬ ਕੀ ਕਹਿੰਦੀ ਹੈ, ਉਹਦੇ ਵਿੱਚ ਮੈਂ ਸਭ ਦਾ ਕਲੈਕਟਿਵ ਡਿਫਰੈਂਸ ਜਾਣਨਾ ਚਾਹੁੰਦੀ ਹਾਂ।
ਵੈਦਿਕ, ਮੈਂ ਵੈਦਿਕ ਦੇ ਬਾਰੇ ਤਾਂ ਮੈਨੂੰ ਨਹੀਂ ਪਤਾ, ਪਰ ਮੈਂ ਇੰਨਾ ਚੀਜ਼ ਕਹੂੰਗਾ, ਕਾਲ ਸਰਪ ਦੋਸ਼ ਇਹ ਜਿਹੜਾ ਚਲਨ ਚ ਅਸੀਂ ਸੁਣਿਆ ਹੈ, ਕਾਲ ਸਰਪ ਦੋਸ਼ ਆ ਗਿਆ, ਕਾਲ ਸਰਪ ਦੋਸ਼ ਆ ਗਿਆ, ਇਹ ਹਾਰਡਲੀ ਵੀਹ ਤੋਂ ਤੀਹ ਸਾਲਾਂ ਤੋਂ ਸੁਣਿਆ।
ਹੂੰ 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 ਹੂੰ
ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਕਾਲ ਸਰਪ ਦੋਸ਼ ਦਾ ਕੋਈ ਵੀ ਵਿਵਰਨ ਨਹੀਂ ਆਇਆ, ਪਹਿਲਾ ਪੁਆਇੰਟ।
ਹੂੰ
ਔਰ ਰੈੱਡ ਬੁੱਕ ਇਸ ਚੀਜ਼ ਨੂੰ ਨਹੀਂ ਮੰਨਦੀ।
ਹੂੰ
ਸੀ ਇਹ ਸਿੰਪਲ ਹੈ। ਕਾਲ ਸਰਪ ਉਹ ਕਹਿੰਦੇ ਰਾਹੂ ਕੇਤੂ ਦੇ ਅੰਦਰ ਸਾਰੇ ਆ ਗਏ ਤੇ ਕਾਲ ਸਰਪ ਦੋਸ਼ ਹੋ ਗਿਆ। ਕਾਲ ਸਰਪ ਦੋਸ਼ ਦਾ ਡਿਸਐਡਵਾਂਟੇਜ ਕੀ ਹੈ? ਕਾਲ ਸਰਪ ਦੋਸ਼ ਦੇ ਡਿਸਐਡਵਾਂਟੇਜ ਕੀ ਹੈ? ਕੀ ਉਹ ਡਿਸਐਡਵਾਂਟੇਜ ਦੇਗਾ? ਰੈੱਡ ਬੁੱਕ ਕਹਿੰਦੀ ਹੈ ਤੁਹਾਡੇ ਪਲੈਨਟਸ ਕਿਸ ਜਗ੍ਹਾ ਨਾਲ ਕਿਸ ਕੋਰਿਲੇਸ਼ਨ ਨਾਲ ਬੈਠੇ ਆ, ਉਹ ਤੁਹਾਨੂੰ ਇੰਪੈਕਟ ਕਰਨਗੇ।
ਅਗਰ ਆਪਾਂ ਕਾਲ ਸਰਪ ਦੀ ਵੀ ਗੱਲ ਕਰਦੇ ਹਾਂ, ਅਗਰ ਸਰਪ ਦੀ ਗੱਲ ਕੀਤੀ ਕੀਤੀ ਜਾਵੇ ਤੇ ਠੀਕ ਹੈ, ਮਹਾਦੇਵ ਦੇ ਗਲੇ ਦੇ ਵਿੱਚ ਵੀ ਅਹ, ਸਰਪ ਹੈ, ਠੀਕ ਹੈ, ਉਹ ਸਰਪ ਵਾਸੁਕੀ, ਠੀਕ ਹੈ। ਔਰ ਜਿਹੜਾ ਕਾਲ ਸਰਪ ਦੋਸ਼ ਹੋ ਸਕਦਾ ਉਹ ਐਂਟੀ ਹੈ, ਜੋ ਮੈਨੂੰ ਇੰਨੇ ਜ਼ਿਆਦਾ ਨੌਲੇਜ ਨਹੀਂ ਖੈਰ, ਬਟ ਸਟਿਲ ਬੈਨੀਫਿਟ ਕੁਛ ਤਾਂ ਹੋਏਗਾ।
ਮੈਂ ਇਸ ਨੂੰ ਮੰਨਦਾ ਕਿ ਹੁਣ ਮੈਂ ਤੁਹਾਨੂੰ ਮੈਂ ਸਿੰਪਲ ਜਿਹੀ ਗੱਲ ਕਹਿਣਾ, ਅਗਰ ਰਾਹੂ ਕੇਤੂ ਉੱਚ ਤੇ ਬੈਠੇ ਹੋਣ ਚਾਹੇ ਸਾਰੇ ਗ੍ਰਹਿ ਵਿੱਚ ਬੈਠੇ ਹੋਣ, ਕੀ ਉਹ ਕਾਲ ਸਰਪ ਦੋਸ਼ ਨਾਲ ਮੈਂ ਉਪਾਅ ਕਰਨੇ ਸ਼ੁਰੂ ਕਰਦਾ?
ਹੂੰ
ਰੈੱਡ ਬੁੱਕ ਕਹਿੰਦੀ ਹੈ ਗ੍ਰਹਿ ਫਲ ਔਰ ਰਾਸ਼ੀ ਫਲ ਦਾ ਗ੍ਰਹਿ ਅਲੱਗ ਹੈ, ਕਿੰਦੇ ਉਪਾਅ ਹੋਣੇ ਹੈ, ਕਿੰਦੇ ਉਪਾਅ ਨਹੀਂ ਹੋਣੇ, ਉਹ ਤੁਹਾਡੀ ਕੁੰਡਲੀ ਦੱਸਦੀ ਹੈ। ਹੁਣ ਸਿੰਪਲ ਮੈਂ ਜਿਵੇਂ ਗ੍ਰਹਿ ਫਲ ਦੀ ਗੱਲ ਕੀਤੀ ਸੀ ਕਿ ਰਾਤ ਦਾ ਜਨਮ ਹੋਇਆ, ਰਾਤ ਦਾ ਜਨਮ ਹੋਇਆ, ਸ਼ਨੀ ਦੇ ਉਪਾਅ ਕਰ ਲਏ, ਜਿੰਨਾ ਸ਼ਨੀ ਮੇਰਾ ਚੰਗਾ ਓਨਾ ਸ਼ਨੀ ਮੇਰਾ ਮੰਦਾ ਹੋਏਗਾ।
ਹੂੰ ਹੂੰ
ਰੈੱਡ ਬੁੱਕ ਕਲੀਅਰ ਕਹਿੰਦੀ ਹੈ, ਕਹਿੰਦੀ ਨਹੀਂ ਵਿਸ਼ਵਾਸ ਤੇ ਕਰਕੇ ਦੇਖ, ਕਿਉਂਕਿ ਜਿਹੜੇ ਉਪਾਅ ਨੇ, ਜਿੰਨੇ ਵੀ ਉਪਾਅ ਨੇ ਅੱਜ ਦੀ ਡੇਟ ਵਿੱਚ, ਆਪਾਂ ਕੁਝ ਵੀ ਕਰਦੇ ਹਾਂ, ਚਾਹੇ ਆਪਾਂ ਨਾਰੀਅਲ ਕਰਦੇ ਹਾਂ, ਮੰਦਰ 'ਚ ਕਾਲਾ ਸਫੇਦ ਕੰਬਲ ਰੱਖ ਕੇ ਆਉਂਦੇ ਹਾਂ, ਜਾਂ ਆਪਾਂ ਕੁਝ ਹੋਰ ਚੀਜ਼ਾਂ ਕਰਦੇ ਹਾਂ, ਇਹ ਸਾਰੇ ਉਪਾਅ ਰੈੱਡ ਬੁੱਕ ਦੇ ਉੱਤੇ ਅੰਦਰ ਹੈਗੇ ਆ।
ਵੈਦਿਕ ਦੇ ਉੱਤੇ ਮੈਂ ਵਿਕਾਸ ਜੀ ਵੀ ਐਗਰੀ ਕਰਾਂਗੇ, ਵੈਦਿਕ ਦੇ ਉੱਤੇ ਕੋਈ ਵੀ ਉਪਾਅ ਨਹੀਂ ਹੈ। ਰੈੱਡ ਬੁੱਕ ਅਗਰ ਕਹਿੰਦੀ ਹੈ ਹਰ ਇੱਕ ਚੀਜ਼ ਦੇ ਉਪਾਅ ਹੈਗੇ ਹੈ ਔਰ ਰੈੱਡ ਬੁੱਕ ਤੇ ਮੈਂਸ਼ਨ ਹੈ ਉਪਾਅ, ਪਰ ਉਹਦੇ ਵਿੱਚ ਪੜ੍ਹਨ ਵਾਲੇ ਦਾ ਚਾਹੀਦਾ ਹੈ ਕਿ ਉਹ ਕਿਹੜਾ ਗ੍ਰਹਿ ਦਾ ਉਪਾਅ ਹੋਣਾ ਜਾਂ ਨਹੀਂ ਹੋਣਾ।
ਹੂੰ ਵੈਦਿਕ, ਤੁਹਾਡੀ ਜਿਹੜੀ ਵੈਦਿਕ ਕਿਤਾਬ ਹੈ, ਕਾਲ ਸਰਪ ਦੋਸ਼, ਠੀਕ ਹੈ, ਹੋਰ ਜਿਹੜੇ ਬਾਕੀ ਸਾਰੇ ਦੋਸ਼ ਹੈ ਇਹਨਾਂ ਦਾ, ਇਹ ਤਾਂ ਕਹਿੰਦੇ ਵੈਲੀਡੇਸ਼ਨ ਉਹ ਨਹੀਂ ਹੈ ਨਹੀਂ ਉਹ, ਕਿਉਂਕਿ ਰੀਸੈਂਟਲੀ ਆਈ ਹੈ। ਤੁਹਾ ਤੁਸੀਂ ਇਹਦੇ ਉੱਤੇ ਕੀ ਕਹਿਣਾ ਚਾਹੋਗੇ?
ਅਸੀਂ ਦੇਖੋ ਬਿਲਕੁਲ ਮੰਨਦੇ ਹਾਂ ਜੀ, ਅਗਰ ਆਪਾਂ ਵੈਦਿਕ ਦੀ ਗੱਲ ਕਰਦੇ ਹਾਂ ਨਾ, ਕਾਲ ਸਰਪ ਦੋਸ਼ ਨੂੰ ਅਸੀਂ ਮੰਨਦੇ ਹਾਂ, ਰੈੱਡ ਬੁੱਕ ਨਹੀਂ ਮੰਨਦੀ।
ਹੂੰ ਪਰ ਇਹ ਪਹਿਲੇ ਤਾਂ ਇਹ ਮਤਲਬ ਵੈਲੀਡੇਸ਼ਨ ਦੇ ਵਿੱਚ ਨਹੀਂ ਸੀਗੇ, ਇਹ ਤਾਂ ਵੀਹ ਤੀਹ ਸਾਲ ਤੋਂ ਹੀ ਆਈ ਹੈ ਨਾ ਇਹ।
ਬਿਲਕੁਲ ਬਿਲਕੁਲ ਆਇਆ, ਪਰ ਇੱਥੋਂ ਕਾਫੀ ਕੁਝ ਚੈੱਕ ਵੀ ਹੁੰਦਾ ਨਾ। ਅਗਰ ਆਪਾਂ ਨੂੰ ਆਇਆ ਤਾਂ ਆਪਾਂ ਨੂੰ ਬੈਨੀਫਿਟ ਵੀ ਮਿਲਿਆ। ਇਹ ਰਾਹੂ ਤੇ ਕੇਤੂ ਤੋਂ ਹੀ ਦੇਖਿਆ ਜਾਂਦਾ ਵਾ। ਅਗਰ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਤੇ ਕੇਤੂ ਨੀਚ ਦੇ ਬੈਠੇ ਨੇ, ਉਹ ਸਾਰੇ ਪਲੈਨਟ ਉਹਨਾਂ ਦੇ ਪਕੜ ਦੇ ਵਿੱਚ ਆ ਗਏ, ਤਾਂ ਉਹਨਾਂ ਨੇ ਉਹੀ ਇਫੈਕਟ ਬਾਕੀ ਪਲੈਨਟ ਨੂੰ ਵੀ ਦੇਣਾ ਜਿੰਨਾ ਜਿੱਦਾਂ ਦਾ ਉਹਨਾਂ ਦਾ ਸੁਭਾਅ ਹੋ ਚੁੱਕਿਆ ਰਾਹੂ ਕੇਤੂ ਦਾ।
ਹੂੰ
ਅਗਰ ਤੁਹਾਡੀ ਕੁੰਡਲੀ ਦੇ ਵਿੱਚ ਉੱਚ ਤੇ ਬੈਠੇ ਨੇ, ਖੁਸ਼ ਬੈਠੇ ਨੇ, ਤਾਂ ਬਾਕੀ ਪਲੈਨਟ ਨੂੰ ਵੀ ਉੱਦਾਂ ਦਾ ਹੀ ਫਲ ਦੇਣਗੇ।
ਮੈਂ ਇਸ ਚੀਜ਼ ਨੂੰ ਨਹੀਂ ਐਗਰੀ ਕਰਦਾ, ਮੈਂ ਇਸ ਚੀਜ਼ ਨੂੰ ਡਿਸਐਗਰੀ ਕਰਦਾ। ਹੁਣ ਰਾਹੂ ਕੇਤੂ ਨੀਚ ਦੀ ਅਵਸਥਾ 'ਚ ਬੈਠੇ ਨੇ। ਅਗਰ ਮੇਰੀ ਕੁੰਡਲੀ ਦੇ ਵਿੱਚ ਸ਼ੁੱਕਰ ਅੱਛਾ ਹੈ, ਮੇਰੀ ਕੁੰਡਲੀ 'ਚ ਬੁੱਧ ਅੱਛਾ ਹੈ, ਬੁੱਧ ਦੇ ਦਾਇਰੇ ਦੇ ਵਿੱਚ, ਕਿਉਂਕਿ ਰੈੱਡ ਬੁੱਕ ਕਹਿੰਦੀ ਬੁੱਧ ਦੇ ਦਾਇਰੇ ਵਿੱਚ ਰਾਹੂ ਕੇਤੂ ਰਹਿੰਦੇ ਨੇ, ਅਗਰ ਬੁੱਧ ਅੱਛਾ ਹੈ, ਸ਼ਨੀ ਅੱਛਾ, ਔਰ ਮੈਂ ਆਪਣੇ ਕਰਮਾਂ ਦੇ ਨਾਲ, ਆਪਣੇ ਪੋਜ਼ਿਟਿਵ ਐਨਰਜੀ ਜਾਂ ਉਪਾਅ ਦੇ ਨਾਲ ਜੋ ਰੈੱਡ ਬੁੱਕ ਮੈਂਸ਼ਨ ਹੈ ਉਹ ਅਗਰ ਮੈਂ ਕਰਦਾ ਤੇ ਮੇਰੇ ਉਹ ਪਲੈਨਟ ਅੱਛੇ ਰਹਿੰਦੇ, ਤੇ ਮੈਨੂੰ ਕਾਲ ਸਰਪ ਦੋਸ਼ ਦੀ ਕੋਈ ਵੀ ਨਹੀਂ ਹੈ।
ਹੂੰ ਹੂੰ
ਔਰ ਸੈਕੰਡਲੀ ਕੰਟੈਂਟ ਆਉਂਦਾ ਹੈ ਕਿ ਮੈਂ ਪਹਿਲਾਂ ਕੁੰਡਲੀ ਚੈੱਕ ਕਰਾਂ ਕਿ ਉਹ ਕੁੰਡਲੀ ਦੇ ਵਿੱਚ ਰਾਹੂ ਕੇਤੂ ਕਿੱਥੇ ਬੈਠੇ ਨੇ। ਅਗਰ ਮੇਰੀ ਕੁੰਡਲੀ ਮੀਨ ਰਾਸ਼ੀ ਦੇ ਵਿੱਚ ਕੇਤੂ ਬੈਠਾ ਹੋਇਆ ਹੈ, ਕੀ ਉਹਨਾਂ ਨੂੰ ਬੁਰਾ ਮੰਨਾਂਗਾ? ਅਗਰ ਵੈਦਿਕ ਦੇ ਵਿੱਚ ਅਗਰ ਮੈਂ ਕਾਊਂਟ ਕਰਾਂ, ਮੀਨ ਰਾਸ਼ੀ ਦੇ ਵਿੱਚ ਕੇਤੂ ਬੈਠਾ ਹੋਇਆ, ਕੀ ਤੁਸੀਂ ਉਹਨੂੰ ਬੁਰਾ ਮੰਨੋਗੇ?
ਨਹੀਂ।
ਅੱਛਾ ਮੰਨੋਗੇ?
ਹਾਂਜੀ,
ਅਗਰ ਉਹ ਰਾਹੂ ਉਹਦੇ ਪੂਰੇ ਇੱਕ ਸੌ ਅੱਸੀ ਡਿਗਰੀ ਦੇ ਐਕਸੈਸ ਤੇ ਹੋਏਗਾ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਅਗਰ ਉਹਦੇ ਵਿੱਚ ਗੁਰੂ ਗ੍ਰਹਿ ਨਾਈਨਥ ਹਾਊਸ ਵਿੱਚ ਆ ਕੇ ਬੈਠ ਗਿਆ ਜਾਂ ਨੌਵੀਂ ਰਾਸ਼ੀ ਦੇ ਵਿੱਚ ਆ ਕੇ ਬੈਠ ਗਿਆ, ਆਪਾਂ ਇੱਕ ਮੀਨ ਆ ਕੇ ਮੇਸ਼ ਲਗਨ ਦਾ ਲੈ ਕੇ ਚੱਲਦੇ ਹਾਂ, ਅਗਰ ਆਪਾਂ ਗੁਰੂ ਗ੍ਰਹਿ ਨੌਵੀਂ ਰਾਸ਼ੀ ਦੇ ਵਿੱਚ ਆ ਕੇ ਬੈਠ ਗਿਆ, ਕੀ ਉਹ ਮੰਦਾ ਮੰਨਾਂਗੇ ਆਪਾਂ? ਸ਼ਨੀ ਅਗਰ ਦਸਵੇਂ ਘਰ ਦੇ ਵਿੱਚ ਆ ਕੇ, ਦਸਵੀਂ ਰਾਸ਼ੀ 'ਚ ਆ ਕੇ ਬੈਠ ਗਿਆ, ਕੀ ਉਹਨੂੰ ਮੰਦਾ ਮੰਨੋਗੇ ਤੁਸੀਂ? ਕੀ ਉਹਨੂੰ ਤੁਸੀਂ ਅੱਗੇ ਮੈਂ ਹੋਰ ਇਲੈਬੋਰੇਸ਼ਨ ਅਗਰ ਮੈਂ ਕਰਾਂ, ਸੂਰਯ ਬੁੱਧ ਅਗਰ ਉਹੀ ਗਿਆਰ੍ਹਵੇਂ ਭਾਵ ਦੇ ਵਿੱਚ ਆ ਕੇ ਬੈਠ ਗਏ, ਕੀ ਮੈਂ ਉਹਨਾਂ ਨੂੰ ਬੁਰਾ ਮੰਨਾਂਗਾ?
ਨਹੀਂ, ਉਹ ਸਾਡੀ ਲਾਈਨ ਦੇ ਵਿੱਚ ਤਾਂ ਵੈਦਿਕ ਦੇ ਵਿੱਚ ਜੇ ਆਪਾਂ ਦੇਖਦੇ ਹਾਂ, ਜੇ ਸ਼ਨੀ ਤੁਹਾਡੇ ਅੱਠਵੇਂ ਘਰ ਦੇ ਵਿੱਚ ਬੈਠਿਆ ਤਾਂ ਉਸ ਇਨਸਾਨ ਦੀ ਏਜ ਬਹੁਤ ਲੰਬੀ ਹੋਏਗੀ। ਇਹ ਇੱਕ ਨਹੀਂ, ਦੋ ਨਹੀਂ, ਅਸੀਂ ਬਹੁਤ ਰਿਜ਼ਲਟ ਮਤਲਬ ਦੇਖੇ।
ਨਹੀਂ, ਉਹ ਠੀਕ ਹੈ। ਆਪਾਂ ਕਾਲ ਸਰਪ ਜੋ ਦੋਸ਼ ਦੀ ਅਗਰ ਮੈਂ ਗੱਲ ਕਰਾਂ ਤੇ ਅਗਰ ਪਲੈਨਟ ਇਸ ਇਸ ਡਾਇਰੈਕਸ਼ਨ ਦੇ ਵਿੱਚ ਬੈਠੇ, ਫਿਰ ਮੈਂ ਲੋਕੀ ਮੈਨੂੰ ਕਿਉਂ ਡਰਾਉਂਦੇ ਹੈ?
ਹੂੰ।
ਪਹਿਲਾਂ ਮੈਂ
ਨਹੀਂ ਨਹੀਂ, ਐਕਚੁਅਲੀ ਕਨਸੈਪਟ ਦਾ ਫਰਕ ਕਿੱਥੇ ਆ? ਹੁਣ ਆਪਾਂ ਵੈਦਿਕ ਦੀ ਗੱਲ ਕਰਦੇ ਹਾਂ, ਵੈਦਿਕ ਦੀ ਜੇ ਆਪਾਂ ਲਗਨ ਤੋਂ ਸਟਾਰਟਿੰਗ ਕਰੀਏ ਤਾਂ ਕਿਸੇ ਵੀ ਰਾਸ਼ੀ ਤੋਂ ਹੋ ਸਕਦੀ ਆ, ਪੰਜ ਨੰਬਰ ਰਾਸ਼ੀ, ਤਿੰਨ ਨੰਬਰ ਰਾਸ਼ੀ, ਅੱਠ ਨੰਬਰ ਰਾਸ਼ੀ। ਹੁਣ
ਆਪਾਂ ਇੱਕ ਤੋਂ ਇੱਕ ਤੋਂ ਇੱਕ ਤੋਂ ਹੀ ਕਨਸੈਪਟ ਲੈ ਕੇ ਚੱਲਦੇ ਹਾਂ।
ਇਹ ਤਾਂ ਰੈੱਡ ਬੁੱਕ ਦਾ ਕਹਿਣਾ ਨਾ, ਹੁਣ ਰੈੱਡ ਬੁੱਕ ਆ, ਰੈੱਡ ਬੁੱਕ ਦੀ ਸਟਾਰਟਿੰਗ ਹੀ ਲਗਨ ਇੱਕ ਨੰਬਰ ਰਾਸ਼ੀ ਤੋਂ ਹੁੰਦੀ ਹੈ।
ਮੈਂ ਤੁਹਾਡੇ ਮੈਂ ਤੁਹਾਡੇ ਤੁਹਾਡੇ ਉਸੇ ਹਿਸਾਬ ਨਾਲ ਕਹਿੰਦਾ ਕਿ ਅਗਰ ਰਾਸ਼ੀ ਉਸ ਕੋਈ ਨਾ ਕੋਈ ਤਾਂ ਕੁੰਡਲੀ ਉਸ ਹਿਸਾਬ ਨਾਲ ਹੋਏਗੀ, ਉਹ ਕੋਈ ਨਾ ਕੋਈ ਕੁੰਡਲੀ ਤਾਂ ਆਏਗੀ ਉਸ ਹਿਸਾਬ ਨਾਲ। ਅਗਰ ਰਾਹੂ ਥਰਡ ਹਾਊਸ 'ਚ ਬੈਠ, ਤੀਸਰੀ ਰਾਸ਼ੀ 'ਚ ਬੈਠਾ ਹੈ, ਕੇਤੂ ਨੌਵੀਂ ਰਾਸ਼ੀ 'ਚ ਬੈਠਾ ਹੈ, ਉਹਦੇ ਵਿੱਚ ਮੈਂ ਕਹਿੰਦਾ ਸਾਰੇ ਪਲੈਨਟ ਆ ਗਏ, ਸਾਰੇ ਪਲੈਨਟ ਆ ਗਏ, ਕੀ ਤੁਸੀਂ ਉਹਨੂੰ ਕਾਲ ਸਰਪ ਦੋਸ਼ ਮੰਨੋਗੇ?
ਹਾਂਜੀ, ਬਿਲਕੁਲ ਮੰਨਾਂਗੇ।
ਤੀਸਰੇ ਰਾਸ਼ੀ ਦੇ ਵਿੱਚ ਕੀ ਰਾਹੂ ਬੁਰਾ ਹੈਗਾ?
ਨਹੀਂ ਨਹੀਂ, ਉਹ ਤਾਂ ਦੇਖੋ ਆਪਾਂ ਇਹੀ ਚੈੱਕ ਕਰਾਂਗੇ ਨਾ, ਦੇਖੋ ਸਾਰੇ ਦੇ ਸਾਰੇ ਪਲੈਨਟ ਉਹਦੇ ਵਿੱਚ ਆ ਗਏ। ਹੁਣ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਸਾਡੀ ਲਾਈਨ ਦੇ ਵਿੱਚ ਕਾਲ ਸਰਪ ਦੋਸ਼, ਕਿਉਂਕਿ ਰੈੱਡ ਬੁੱਕ ਤਾਂ ਮੰਨਦੀ ਨਹੀਂ ਪਈ। ਸਾਡੀ ਲਾਈਨ ਦੇ ਵਿੱਚ ਕੁੰਡਲੀ ਦੇ ਵਿੱਚ ਟੋਟਲ ਬਾਰਾਂ ਕਰਨੇ ਵੈਦਿਕ ਦੇ ਵਿੱਚ, ਜੇ ਆਪਾਂ ਰੈੱਡ ਬੁੱਕ ਦੀ ਗੱਲ ਕਰ ਲਈਏ, ਪਰ ਕਾਲ ਸਰਪ ਦੋਸ਼ ਵੀ ਬਾਰਾਂ ਤਰ੍ਹਾਂ ਦੇ ਹੀ ਹੁੰਦੇ ਨੇ। ਕੁਝ ਆਪਣੇ ਲਈ ਬੈਨੀਫਿਟ ਲਈ ਹੁੰਦੇ ਨੇ, ਕੁਝ ਆਪਣੇ ਲਈ ਨੁਕਸਾਨ ਵਾਲੇ ਹੁੰਦੇ ਨੇ।
ਕਾਲ ਸਰਪ ਦੋਸ਼ ਬਾਰਾਂ ਤਰ੍ਹਾਂ ਦੇ,
ਬਾਰਾਂ ਹੀ ਕੁੰਡਲੀ ਦੇ ਘਰ ਨੇ ਤੇ ਬਾਰਾਂ ਹੀ ਕਾਲ ਸਰਪ ਦੋਸ਼ ਨੇ।
ਪਰ ਇਹ ਜੋ ਤੁਸੀਂ ਕਹਿ ਰਹੇ ਹੋ ਨਾ, ਇਹ ਗੱਲ ਕਿੱਥੇ ਨਾ ਕਿੱਥੇ
ਇਹ ਇਹ ਸਾਡੇ
ਇਹ ਪਰਮਾਨੈਂਟ ਹੀ ਪਰ ਨਹੀਂ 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 ਮੈਂ ਮੇਰਾ ਇੱਥੇ ਪੁਆਇੰਟ ਹੈ
ਕੋਈ ਵੀ ਕਲਾਇੰਟ ਆਏਗਾ ਤਾਂ ਉਹ ਡਰੇਗਾ ਹੀ ਆਬਵੀਅਸਲੀ।
ਨਹੀਂ ਨਹੀਂ, ਪਰ ਡਰ ਡਰਨ ਵਾਲੀ ਡਰਨ ਵਾਲੀ ਗੱਲ ਨਹੀਂ ਨਾ ਹੈ।
ਕਿਤੇ
ਹੁਣ ਦੇਖੋ ਵੀ ਮੇਰੇ ਤੇ ਵੀ ਕਾਲ ਸਰਪ ਦੋਸ਼ ਚੱਲ ਰਿਹਾ, ਥੋੜੀ ਮੇਰਾ ਕੋਈ ਨੁਕਸਾਨ ਹੀ ਹੋ ਸਕਦਾ, ਮੇਰੇ ਲਈ ਕੁਝ ਵਧੀਆ ਹੋਵੇ।
ਮੈਂ ਮੈਂ ਇੱਕ ਚੀਜ਼ ਕਹਿਣਾ, ਜੋ ਮੈਂ ਚੀਜ਼ ਬੋਲ ਰਿਹਾ, there is written, everything is written, ਕਿ ਅਗਰ ਆਪ ਸ਼ਨੀ ਦੀ ਮੈਂ ਗੱਲ ਕੀਤੀ ਹੈ ਜਾਂ ਮੈਂ ਲੱਡੂ ਗੋਪਾਲ ਦੀ ਗੱਲ ਕਰ ਰਿਹਾ ਜਾਂ ਮੈਂ ਕਿਸੇ ਤੁਲਸੀ ਦੀ ਗੱਲ ਕਰ ਰਿਹਾ, there is a written, I have a written proof of red book ਕਿ ਮੇਰੇ ਕੋਲ ਕਿਤਾਬ ਹੈਗੀ ਰੈੱਡ ਬੁੱਕ ਦੇ, ਉਹਦੇ ਤੇ ਹਰ ਇੱਕ ਚੀਜ਼ ਨੂੰ ਇਲੈਬੋਰੇਸ਼ਨ ਕਰਕੇ ਦੱਸਿਆ ਗਿਆ ਹੈ।
ਹੂੰ ਹੂੰ
ਕੀ ਕਾਲ ਸਰਪ ਦੇ, ਦੇ ਉੱਤੇ ਕੋਈ ਵੈਦਿਕ ਗ੍ਰੰਥ ਹੈਗਾ? ਕਿਤੇ ਉਹ ਲਿਖੇ ਗਏ? ਕਿਤੇ ਉਹ ਮੈਂਸ਼ਨ ਕੀਤੇ ਗਏ?
ਤੁਸੀਂ ਦੱਸੋ।
ਬਿਲਕੁਲ ਵੈਦਿਕ ਦੀ ਦੇਣ ਹੈ ਜੀ, ਵੈਦਿਕ ਇਸ ਚੀਜ਼ ਦੇ।
ਨਹੀਂ, ਦੇਣ ਅਲੱਗ ਚੀਜ਼ ਹੈ।
ਹੂੰ
ਮੈਂ ਕਹਿੰਦਾ ਰੈੱਡ ਬੁੱਕ ਕੋਲ ਇੱਕ ਰਿਟਨ ਹੈ, ਰੈੱਡ ਬੁੱਕ ਇੱਕ ਰਿਟਨ ਪ੍ਰੂਫ ਹੈ, ਇੱਕ ਕਿਤਾਬ ਹੈ ਜਿਹੜੀ ਲਿਖੀ ਗਈ ਹੈ।
ਰੈੱਡ ਬੁੱਕ ਤਾਂ ਮੰਨਦੀ ਨਹੀਂ ਪਈ, ਅਸੀਂ ਇਸ ਚੀਜ਼ ਦੇ ਆਧਾਰ ਤੋਂ।
ਨਹੀਂ ਨਹੀਂ ਨਹੀਂ, ਮੇਰਾ ਮੇਰਾ ਪੁਆਇੰਟ ਨਹੀਂ ਸਮਝੇ ਵਿਕਾਸ ਜੀ ਤੁਸੀਂ।
ਹੂੰ ਹੂੰ ਹੂੰ
ਮੈਂ ਕਹਿੰਦਾ ਕਿ ਰੈੱਡ ਬੁੱਕ ਜੋ ਮੈਂ ਗੱਲ ਕਰ ਰਿਹਾ ਉਹ ਰੈੱਡ ਬੁੱਕ ਦੇ ਵਿੱਚ ਲਿਖੀ ਹੋਈ ਹੈ, ਹਰ ਇੱਕ ਚੀਜ਼ ਰੈੱਡ ਬੁੱਕ ਦੇ ਉੱਤੇ ਲਿਖੀ ਗਈ।
ਹਾਂਜੀ,
ਮੇਰਾ ਤੁਹਾਡੇ ਨਾਲ ਪੁਆਇੰਟ ਹੈ ਕਿ ਕਾਲ ਸਰਪ ਦੋਸ਼ ਕਿਸੇ ਗ੍ਰੰਥ, ਕਿਸੇ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ?
ਨਹੀਂ ਲਿਖਿਆ ਹੋਇਆ।
ਨਹੀਂ ਲਿਖਿਆ, ਫਿਰ that means ਇਹ ਕ੍ਰੀਏਟਿਡ ਹੈ, ਇਹ ਕ੍ਰੀਏਟਿਡ ਹੈ, ਜਿਹੜਾ ਇੱਕ ਕਹਿੰਦਾ ਤਰੀਕਾ ਬਣਾ ਲਿਆ ਕੁਝ astrologer ਨੇ ਇਹਦੇ ਨਾਲ ਇਹਨੂੰ ਕਸਟਮਰ ਨੂੰ ਡਰਾਉਣ ਦਾ।
ਨਹੀਂ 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 ਨਹੀਂ, ਇੱਥੇ ਇਹ ਗੱਲ ਨਹੀਂ ਹੈ। ਦੇਖੋ ਕਾਲ ਸਰਪ ਦੋਸ਼ ਦੀ ਗੱਲ ਚੱਲੀ ਆ, ਪਰ ਗੱਲ ਸਮਝਣ ਵਾਲੀ ਆ।
ਮੈਂ ਕਦੇ ਵੀ ਕਦੇ ਵੀ ਕਿਸੇ ਵੀ
ਹੁਣ ਇਹ ਥੋੜੀ ਆ ਵੀ ਹੁਣ ਤੁਹਾਡੀ, ਮੈਂ ਇਹ ਮੰਨਦਾ ਗੱਲ ਵੀ ਤੁਹਾਡੀ ਰਾਸ਼ੀ ਦੇ ਉੱਪਰ, ਤੁਹਾਡੀ ਕੁੰਡਲੀ ਦੇ ਵਿੱਚ ਵੀ ਕਾਲ ਸਰਪ ਦੋਸ਼ ਆ, ਪਰ ਇਹ ਗੱਲ ਥੋੜੀ ਆ ਵੀ ਉਹ ਤੁਸੀਂ ਉਹਨਾਂ ਡਰ ਜਾਓਗੇ ਜਾਂ ਤੁਹਾਡੇ ਲਈ ਕੋਈ ਨੁਕਸਾਨ ਵਾਲਾ ਵਾ।
ਬਟ ਬਣਾਇਆ ਤਾਂ ਇਸ ਤਰੀਕੇ ਨਾਲ ਗਿਆ ਨਾ, ਬਣਾਇਆ ਤਾਂ ਇਸ ਤਰੀਕੇ ਨਾਲ ਗਿਆ, ਉਹਨੂੰ ਉਹਨੂੰ ਪ੍ਰੈਜ਼ੈਂਟ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ।
ਹਰ ਇੱਕ ਇਨਸਾਨ ਤੇ ਚੱਲਦਾ, ਹਰ ਇੱਕ ਹਰ ਇੱਕ
ਸ਼ਨੀ ਦੀ ਸਾੜ ਸਤੀ ਪ੍ਰੈਜ਼ੈਂਟ ਇਸ ਤਰੀਕੇ ਨਾਲ ਕਰੇਗਾ।
ਉਹ ਵੀ ਇੱਕ ਡਰਾਨ, ਬਿਲਕੁਲ ਡਰਾਉਣ ਵਾਲੀ ਗੱਲ ਹੈ। ਤੁਹਾਡੀ ਗੱਲ ਨਾਲ ਮੈਂ ਵੀ ਬਿਲਕੁਲ ਐਗਰੀ ਕਰਦਾ। ਹੁਣ ਇਹ ਕਿਹਾ ਜਾਂਦਾ ਵੀ ਤੁਹਾਡੇ ਤੇ ਸ਼ਨੀ ਜੀ ਦੀ ਸਾੜ ਸਤੀ ਚੱਲਦੀ ਆ, ਉਹਦਾ ਮਤਲਬ ਕਿ ਇੱਕ ਇਨਸਾਨ ਨੂੰ ਡਰਾਇਆ ਜਾਂਦਾ, ਪਰ ਉਹ ਤਾਂ ਪ੍ਰੋਪਰ ਦੇਖਣਾ ਪਏਗਾ ਨਾ ਵੀ ਸਾੜ ਸਤੀ ਚੱਲ ਰਹੀ ਆ ਵੀ ਕੁਝ ਵਧੀਆ ਵੀ ਹੋਣ ਵਾਲਾ ਹੋ ਸਕਦਾ।
ਯੈਸ, ਨਹੀਂ, ਪਰ ਅੱਜ ਦੀ ਡੇਟ 'ਚ ਉਹਨੂੰ ਉਹਨੂੰ ਜਿਹੜਾ ਪ੍ਰੈਜ਼ੈਂਟ ਕੀਤਾ ਗਿਆ, ਜਿਵੇਂ ਸ਼ਨੀ ਦਾ ਪ੍ਰੈਜ਼ੈਂਟ ਕੀਤਾ ਗਿਆ, ਰਾਹੂ ਨੂੰ ਪ੍ਰੈਜ਼ੈਂਟ ਕੀਤਾ ਗਿਆ, ਉਹ ਡਰਾਉਣ ਵਾਸਤੇ।
ਅਗਰ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਜਾਵੇ ਨਾ, ਅਗਰ ਸੋਸ਼ਲ ਮੀਡੀਆ ਤੇ ਵੀ ਦੇਖਿਆ ਜਾਵੇ, ਚਾਹੇ YouTube ਚੱਕ ਲਓ, Facebook, ਕੋਈ ਵੀ ਐਪ ਚੱਕ ਲਓ ਸੋਸ਼ਲ, ਉਹਨਾਂ ਦੀ ਟੈਗਲਾਈਨ ਹੀ ਹੁੰਦੀ ਹੈ ਸਾੜ ਸਤੀ।
ਪਰ ਗੱਲ ਇਹ ਆ,
ਢਈਆ, ਅਹ ਰਾਹੂ ਕੇਤੂ ਨੂੰ ਲੈ ਕੇ, ਪਲੱਸ ਕਾਲ ਸਰਪ ਦੋਸ਼ ਜੋ ਵੀ ਆ, ਉਹ ਪਹਿਲੀ ਲਾਈਨ ਹੀ ਡਰਾਉਣ ਵਾਲੀ ਰੱਖਦੇ ਆ।
ਦੇਖੋ, ਉਹ ਕੀ ਆ, ਉਹ ਇੱਕ ਦੁਕਾਨਦਾਰੀ ਬਣ ਚੁੱਕੀਆਂ ਨੇ। ਮੈਂ ਅੱਗੇ ਵੀ ਔਨ ਕੈਮਰਾ ਬੋਲਿਆ ਵਾ ਵੀ ਪਚਾਨਵੇਂ ਪਰਸੈਂਟ ਇਸ ਲਾਈਨ ਦੇ ਵਿੱਚ ਚੋਰ ਬੈਠੇ ਨੇ।
ਨਹੀਂ, ਚੋਰ ਤਾਂ ਬੈਠੇ, ਬਟ ਇੱਕ ਸਾਈਕੋਲੋਜੀ ਤਾਂ ਲੋਕਾਂ ਦੀ ਸੈੱਟ ਹੋ ਚੁੱਕੀ ਹੈ ਨਾ ਕਿ ਇਹ ਡਰਾ ਰਹੇ ਨੇ।
ਡਰਾ ਰਹੇ ਨੇ, ਰੈੱਡ ਬੁੱਕ ਡਰਾ ਨਹੀਂ ਰਹੀ।
ਹਾਂ, ਓਕੇ।
ਰੈੱਡ ਬੁੱਕ ਕਹਿੰਦੀ ਹੈ ਨਹੀਂ ਵਿਸ਼ਵਾਸ ਤੇ ਕਰਕੇ ਦੇਖ, ਤੇਰਾ ਰਾਤ ਦਾ ਜਨਮ, ਤੂੰ ਜਾ ਕੇ ਤੇਲ ਦਾਨ ਕਰ, ਸ਼ਨੀ ਦੇ ਦਾਨ ਕਰ, ਤੂੰ ਕਰਕੇ ਦੇਖ, ਉਸ ਤੋਂ ਬਾਅਦ ਦੇਖ ਲੈ ਅਸਰ ਹੁੰਦਾ। ਤੂੰ ਮਾਤਾ ਦੀ ਅਵਹੇਲਨਾ ਕਰ ਲੈ, ਤੂੰ ਕਰਕੇ ਦੇਖ, ਉਸ ਤੋਂ ਬਾਅਦ ਆਪਣੇ ਚੰਦਰ ਦਾ ਹਾਲ ਦੇਖ ਲੈ। ਤੂੰ ਆਪਣੇ ਪਿਤਾ ਦੇ ਨਾਲ ਅਵਹੇਲਨਾ ਕਰ ਲੈ, ਆਪਣੇ ਗੁਰੂ ਦਾ ਹਾਲ ਦੇਖ ਲੈ, ਭੈਣ ਭਾਈਆਂ ਨਾਲ ਆਪਣੇ ਕਹਿੰਦਾ ਨਾ ਭੈਣ ਭੂਆ ਮਾਸੀ ਨਾਲ ਕਰ ਲੈ, ਉਹਦੇ ਨਾਲ ਤੂੰ ਆਪਣੇ ਬੁੱਧ ਦਾ ਹਾਲ ਦੇਖ ਲਿਓ। ਜਿੰਨਾ ਮਰਜ਼ੀ ਕੁੰਡਲੀ ਦੇ ਵਿੱਚ ਚੰਗਾ ਹੋਵੇ, ਰੈੱਡ ਬੁੱਕ ਕਹਿੰਦੀ ਤੂੰ ਕਰਕੇ ਦੇਖ, ਤੂੰ ਗਲਤ ਕੀਤਾ ਤੇ ਤੈਨੂੰ ਅਸਰ ਆਣਾ ਹੀ ਆਣਾ ਹੈ, ਚਾਹੇ ਤੇਰੇ ਤੇ ਸਾੜ ਸਤੀ ਆਵੇ, ਚਾਹੇ ਤੇਰੇ ਤੇ ਕੁਝ ਆਵੇ ਚਾਹੇ ਨਾ ਆਵੇ।
ਤੁਸੀਂ ਤੁਸੀਂ ਜਿਹੜੇ ਪੇਰੈਂਟਸ ਦੀ ਡਿਸਰਿਸਪੈਕਟ, ਭੈਣ ਭਰਾਵਾਂ ਦੀ ਡਿਸਰਿਸਪੈਕਟ ਦੀ ਗੱਲ ਕਰ ਰਹੇ ਹੋ, ਅਵਹੇਲਨਾ ਦੀ ਗੱਲ ਕਰ ਰਹੇ ਹੋ, ਠੀਕ ਹੈ। ਅਗਰ ਦੇਖਿਆ ਜਾਵੇ, ਇਹ ਮੈਂ ਤੁਹਾਡੇ ਦੋਨਾਂ ਦੀ ਹੀ ਗੱਲ ਕਹਿ ਰਹੀ ਹਾਂ ਕਿ ਜਦੋਂ ਕਿਸੇ ਦੇ ਅਹ, ਰਾਸ਼ੀ ਸਟਾਰਸ ਖਰਾਬ ਹੋਣਗੇ ਤਾਂ ਜਾ ਕੇ ਉਹ ਕਿੱਥੇ ਨਾ ਕਿੱਥੇ ਉਹਦਾ ਨੇਚਰ ਇੱਦਾਂ ਦਾ ਹੋਏਗਾ ਕਿ ਇਹਨਾਂ ਦੀ ਡਿਸਰਿਸਪੈਕਟ ਕਰੇਗਾ, ਲੜਾਈ ਕਰੇਗਾ, ਸਭ ਕੁਝ ਕਰੇਗਾ, ਠੀਕ ਹੈ।
ਤੇ
ਉਹ ਪਹਿਲੇ ਅਗਰ ਖਰਾਬ ਹੋਗਾ ਤਾਂ ਹੀ ਜਾ ਕੇ ਉਹ ਹਿਊਮਨ ਮਾਈਂਡਸੈਟ ਤੇ ਜਾ ਕੇ ਉਹ ਇੰਪੈਕਟ ਕਰੇਗਾ ਨਾ, ਤਾਂ ਹੀ ਜਾ ਕੇ ਉਸ ਤੋਂ ਬਾਅਦ ਕਰੇਗਾ।
ਬਿਲਕੁਲ ਬਿਲਕੁਲ ਤੁਹਾਡੀ ਤੁਹਾਡੀ ਇਸ ਪੁਆਇੰਟ ਨੂੰ ਐਗਰੀ ਕਰਦਾ, ਪਰ ਇਹਦੇ ਵਿੱਚ ਮੇਰੀ ਬੁੱਧੀ ਕੀ ਕਹਿੰਦੀ ਹੈ ਜਾਂ ਮੇਰਾ ਸਾਹਮਣੇ ਵਾਲਾ astrologer ਕੀ ਕਹਿੰਦਾ ਹੈ?
ਹਾਂ। ਹੂੰ ਹੂੰ
ਅਗਰ ਦੇਖ ਰਿਹਾ ਵੀ ਤੇਰਾ ਪਲੈਨਟ ਖਰਾਬ ਹੈ, ਬਾਈ ਜੀ ਤੁਹਾਡਾ ਪਲੈਨਟ ਖਰਾਬ ਹੈ, ਇਸ ਚੀਜ਼ ਦੇ ਆਪਣੇ ਪਿਤਾ ਨਾਲ ਅਵਹੇਲਨਾ ਨਹੀਂ ਕਰਨੀ, ਪਹਿਲਾ ਉਪਾਅ ਹੀ ਇਹੀ ਹੈ।
ਹੂੰ
ਆਪਣੀ ਮਾਤਾ ਨਾਲ ਅਵਹੇਲਨਾ ਨਹੀਂ ਕਰਨੀ, ਮਾਤਾ ਦੀ ਡਿਸਰਿਸਪੈਕਟ ਨਹੀਂ ਕਰਨੀ, ਭੈਣ ਭੂਆ ਮਾਸੀ ਦੀ ਡਿਸਰਿਸਪੈਕਟ ਨਹੀਂ ਕਰਨੀ, ਆਪਣੇ ਭਾਈ ਨਾਲ ਬੁਰਾ ਰਿਸ਼ਤਾ ਨਹੀਂ ਰੱਖਣਾ। ਉਹ ਪਹਿਲਾਂ ਹੀ ਤੁਹਾਨੂੰ ਇਹ ਚੀਜ਼ ਗਾਈਡ ਕਰੇਗਾ ਤਾਂ ਕਿ ਤੁਸੀਂ ਜਿਹੜਾ ਪਲੈਨਟ ਖਰਾਬ ਲੈ ਕੇ ਆਏ ਹੋ ਉਹਨੂੰ ਠੀਕ ਕਰਨ ਦਾ ਇੱਕ ਜ਼ਰੀਆ ਬਣ ਜਾਏਗਾ। ਤੁਸੀਂ ਨਹੀਂ ਕਰਦੇ ਫਿਰ ਵੀ ਹੁੰਦਾ।
ਤੁਸੀਂ ਉਹ ਚੀਜ਼ ਕਹਿ ਤਾਂ ਰਹੇ ਹੋ, ਪਰ ਅਹ, ਤੁਹਾਡੇ ਦੋਨਾਂ ਨਾਲੋਂ ਸਵਾਲ ਮੇਰਾ ਇਹੀ ਹੈ ਕਿ ਇਹ ਚੀਜ਼ਾਂ ਦਾ ਪਤਾ ਤਾਂ ਸਾਨੂੰ ਬਾਅਦ ਚ ਲੱਗੇਗਾ, ਠੀਕ ਹੈ।
ਬਿਲਕੁਲ,
ਇਹ ਚੀਜ਼ਾਂ ਦਾ ਪਤਾ ਤਾਂ ਬਾਅਦ ਚ ਲੱਗੇ ਨਾ। ਜ- ਮੈਨੂੰ ਕੋਈ ਬਿਮਾਰੀ ਹੋਈ, ਠੀਕ ਹੈ, ਮੈਨੂੰ ਉਹਦੇ ਸਿੰਪਟਮਸ ਆ ਰਹੇ ਕਿ ਮੇਰਾ ਗਲਾ ਖਰਾਬ ਹੋ ਰਿਹਾ, ਬਾਰ ਬਾਰ ਬੁਖਾਰ ਆ ਰਿਹਾ, ਮੈਂ ਗਿਰ ਰਹੀ ਹਾਂ, ਠੀਕ ਹੈ।
ਆਪਾਂ ਚੈੱਕਅਪ ਕਰਵਾਵਾਂਗੇ।
ਪਰ ਮੈਨੂੰ ਐਗਜ਼ੈਕਟਲੀ ਕੀ ਹੈ ਉਹ ਤਾਂ ਮੈਨੂੰ ਡਾਕਟਰ ਤੇ ਜਾ ਕੇ ਪਤਾ ਚੱਲੇਗਾ, ਠੀਕ ਹੈ।
ਪਰ ਇਹਦੇ ਇਹਦੇ ਰੈੱਡ ਰੈੱਡ ਬੁੱਕ, ਹਾਂ ਮੈਂ ਦੱਸ ਦਿੰਦਾ, ਜੋ ਰੈੱਡ ਬੁੱਕ ਵਾਲੇ ਕੋਲ ਕੁੰਡਲੀ ਆਉਂਦੀ ਹੈ, ਲਾਈਕ ਆਪਾਂ ਥੋੜੀ ਦੇਰ ਪਹਿਲਾਂ ਇਹੀ ਡਿਸਕਸ਼ਨ ਕਰ ਰਹੇ ਸੀ ਤੁਹਾਡੇ ਕੁੰਡਲੀ ਦੇ, ਜਾਂ ਕਿਸੇ ਹੋਰ ਦੀ ਵੀ ਕੁੰਡਲੀ ਆਪਾਂ ਦੋ ਡਿਸਕਸ਼ਨ ਕੀਤੀਆਂ ਸੀਗੀਆਂ।
ਪਰ ਉਹਦੇ ਰਿਐਕਸ਼ਨਸ, ਹਾਂ, ਹੂੰ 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 ਓਕੇ,
ਜਿਹੜੀ ਆਪਾਂ ਦੂਸਰੀ ਕੁੰਡਲੀ ਡਿਸਕਸ਼ਨ ਕੀਤੀ ਉਹ ਮੈਂ ਕਲੀਅਰ ਤੁਹਾਨੂੰ ਇੱਕ ਚੀਜ਼ ਮੈਂਸ਼ਨ ਕਰਦੀ ਕਿ he is not obeying his father, ਕਿ ਉਹ ਆਪਣੇ ਪਿਤਾ ਦੀ ਆਗਿਆ ਨਹੀਂ ਮੰਨਦਾ, ਉਹਨੂੰ ਕਹ ਮੰਨਣੀ ਸ਼ੁਰੂ ਕਰੇ। ਇਹ ਕੁੰਡਲੀ ਦੇ ਵਿੱਚ ਦੇਖ ਕੇ ਬੋਲਿਆ ਮੈਂ, as as a red book ਨੇ ਮੈਨੂੰ ਇੰਨੀ ਸ਼ਮਤਾ ਦਿੱਤੀ ਕਿ ਮੈਂ ਉਸ ਚੀਜ਼ ਨੂੰ ਦੇਖ ਕੇ ਬੋਲ ਸਕਾਂ।
exactly, ਹੂੰ
ਪਰ ਵੈਦਿਕ ਦੇ ਵਿੱਚ ਕੀ ਇਹ ਪੁਆਇੰਟ ਆਉਂਦੇ ਆ ਕਿ ਉਹ ਬੰਦਾ ਸਾਹਮਣੇ ਵਾਲਾ ਆਪਣੇ ਮਾਤਾ ਪਿਤਾ ਨਾਲ ਅਵਹੇਲਨਾ ਕਰ ਰਿਹਾ ਜਾਂ ਆਪਣੇ ਭੈਣ ਭਾਈਆਂ ਨਾਲ ਗਲਤ ਰਿਸ਼ਤੇ ਰੱਖ ਰਿਹਾ ਕੀ?
ਬਿਲਕੁਲ ਆਉਂਦੇ ਆ। ਦੇਖੋ, ਸਾਡੀ ਵੈਦਿਕ ਦੇ ਵਿੱਚ ਕੀ ਆ ਵੀ ਸੂਰਜ ਤੇ ਸ਼ਨੀ ਜੀ ਇੱਕ ਆਪਸ ਵਿੱਚ ਬਾਪ ਬੇਟਾ ਨੇ, ਪਰ ਕੱਟੜ ਦੁਸ਼ਮਣ ਨੇ। ਇਹ ਇੱਕ ਘਰ ਦੇ ਵਿੱਚ ਦੋਨੋਂ ਇਕੱਠੇ ਬੈਠ ਕੇ ਕੀ ਹੋਏਗਾ? ਜਾਂ ਤਾਂ ਪਿਤਾ ਦੀ ਸਿਹਤ ਠੀਕ ਨਹੀਂ ਰਹੇਗੀ, ਜਾਂ ਕੰਮ ਕਾਰ ਨੂੰ ਲੈ ਕੇ ਕੋਈ ਨਾ ਕੋਈ ਇਫੈਕਟ ਆਏਗਾ।
ਪਰ ਮੈਂ ਤਾਂ ਮੈਂ ਤਾਂ ਇਸ ਚੀਜ਼ ਨੂੰ ਕਹਿਣਾ, ਰੈੱਡ ਬੁੱਕ ਇੰਨਾ ਕੋਈ ਐਡਵਾਂਸ ਵਰਜਨ ਹੋ ਚੁੱਕਿਆ ਵੈਦਿਕ ਦਾ ਕਿ ਉਹ ਤੁਹਾਨੂੰ ਦੱਸ ਦਿੰਦਾ ਹੈ ਕਿ ਆਉਣ ਵਾਲਾ ਕਿੱਦਾਂ ਦਾ ਸਮੇਂ, ਆਉਣ ਵਾਲਾ ਸਾਲ ਕਿੱਦਾਂ ਦਾ ਹੈ, ਆਉਣ ਵਾਲਾ ਟਾਈਮ ਕਿੱਦਾਂ ਦਾ ਔਰ ਪਿੱਛੇ ਤੁਸੀਂ ਕੀ ਗਲਤੀ ਕਰਕੇ ਆਏ ਹੋ, ਪਿੱਛੇ ਗਲਤੀ।
ਬਿਲਕੁਲ, ਇਹ ਚੀਜ਼ਾਂ ਵੈਦਿਕ ਦੇ ਵਿੱਚ ਵੀ ਕਲੀਅਰ ਹੁੰਦੀਆਂ ਨੇ ਵੀ ਤੁਹਾਡਾ ਪਾਸਟ ਕਿੱਦਾਂ ਦਾ ਸੀ, ਤੁਹਾਡਾ ਫਿਊਚਰ ਕਿੱਦਾਂ ਦਾ ਰਹੇਗਾ, ਇੱਥੋਂ ਤੱਕ ਕਿ ਵੀ ਮੰਥਲੀ ਕੁੰਡਲੀ ਵੀ।
ਪਰ ਦੇਖੋ, ਟੌਪਿਕ ਜਿਹੜਾ ਹੈਗਾ ਨਾ, ਠੀਕ ਹੈ, ਹੁਣ ਉਹਨਾਂ ਦਾ ਮਾਈਂਡਸੈਟ ਅਲੱਗ ਹੈ, ਤੁਹਾਡਾ ਮਾਈਂਡਸੈਟ ਅਲੱਗ ਹੈ, ਪਰ ਸਾਡੇ ਜਿਹੜੇ ਦਰਸ਼ਕ ਹੈ ਉਹ ਹੋ ਰਹੇ ਕਨਫਿਊਜ਼ ਕਿ ਰਾਈਟ ਪਾਥ ਕੀ ਹੈ, ਫੋਲੋ ਕਰੀਏ ਕਿ ਨਾ ਕਰੀਏ, ਡਰੀਏ ਜਾਂ ਨਾ ਕਰੀਏ, ਕਿਉਂਕਿ ਉਹਨਾਂ ਦਾ ਮਾਈਂਡਸੈਟ ਹੈ ਕਿ ਲੋਕੀ ਡਰਨ ਨਾ। ਠੀਕ ਹੈ, ਤੁਹਾਡਾ ਵੀ ਕਿਤੇ ਨਾ ਕਿਤੇ ਹੈ, ਪਰ ਤੁਹਾਡਾ ਜਿਹੜਾ ਪੁਆਇੰਟ ਆਫ View ਹੈ ਉਹ ਥੋੜਾ ਅਲੱਗ ਹੈ। ਪਰ ਆਮ ਜਨਤਾ ਲਈ ਤਾਂ ਸਾਨੂੰ ਇੱਕ ਰਸਤਾ ਰੱਖਣਾ ਪੈਣਾ ਨਾ ਕਿ ਦੋਨੋਂ ਦੇ ਹਿਸਾਬ ਦੇ ਨਾਲ ਹੋਵੇ ਪਰ ਸਾਡਾ ਭਲਾ ਹੀ ਹੋਵੇ। ਉਹਦੇ ਲਈ ਕੀ ਹੈ ਤੁਹਾਡੇ ਦੋਨੋਂ ਕੋਲ?
ਮੈਂ ਸਿੰਪਲ ਇੱਕ ਇਹੀ ਚੀਜ਼ ਕਹਾਂਗਾ ਕਿ ਰੈੱਡ ਬੁੱਕ ਕਹਿੰਦੀ ਉਪਾਅ ਲਈ, for example, Red Book is known as for ਉਪਾਇਜ਼, ਹਾਂ, ਰੈਮੇਡੀਜ਼ ਜਾਂ ਉਪਾਅ ਤੁਸੀਂ ਕਹਿ ਲਓ ਇਹਨੂੰ।
ਹੂੰ ਹੂੰ ਰੈਮੇਡੀਜ਼।
ਤੇ ਜਿਹੜੀ ਵੈਦਿਕ ਹੈ, ਵੈਦਿਕ ਦੇ ਕਈ astrologer ਰੈੱਡ ਬੁੱਕ ਫੋਲੋ ਕਰਦੇ ਆ ਫੋਰ ਰੈਮੇਡੀਜ਼, ਰੈਮੇਡੀਜ਼ ਲੈਣ ਵਾਸਤੇ, ਪਰ ਉਹਨਾਂ ਦਾ ਉਹ ਡੀਪ ਡਾਈਵ ਨਹੀਂ ਹੈ, ਕਿਉਂਕਿ ਰੈੱਡ ਬੁੱਕ ਦੇ ਵਿੱਚ ਕਨਸੈਪਟ ਹੈ ਕਿਹੜਾ ਉਪਾਅ ਕਰਾਉਣਾ ਹੈ, ਕਿਹੜਾ ਉਪਾਅ ਨਹੀਂ ਕਰਾਉਣਾ, ਕਿਹੜੇ ਪਲੈਨਟ ਦਾ ਉਪਾਅ ਕਰਨਾ ਹੈ, ਕਿਹੜਾ ਪਲੈਨਟ ਦਾ ਉਪਾਅ ਨਹੀਂ ਕਰਨਾ।
ਹੂੰ ਹੂੰ
ਅਗਰ ਮੈਂ ਵੈਦਿਕ ਨੂੰ ਫੋਲੋ ਕਰ ਰਿਹਾ ਤੇ ਪਲੀਜ਼ ਗੋ ਫॉर ਵੈਦਿਕ, ਮੈਂ ਕਹਿੰਦਾ ਕੋਈ ਦਿੱਕਤ ਨਹੀਂ ਹੈ, ਕਿਉਂਕਿ ਰਸਤੇ ਦੋ ਹੈ, ਰਸਤੇ ਦੋ ਹੈ, ਮੰਜ਼ਿਲ ਇੱਕ ਹੈ।
ਠੀਕ ਹੈ ਜੀ।
ਵੈਦਿਕ ਨੇ ਆਪਣੇ ਤਰੀਕੇ ਨਾਲ ਕਰਨਾ, ਰੈੱਡ ਬੁੱਕ ਨੇ ਆਪਣੇ ਉਪਾਅ ਦੇ ਤਰੀਕੇ ਨਾਲ ਕਰਨਾ।
ਹੂੰ
ਰੈੱਡ ਬੁੱਕ ਕਹਿੰਦੀ ਹੈ ਕਿ ਤੈਨੂੰ ਵਿਸ਼ਵਾਸ ਹੈ ਤੇ ਕਰ ਤੇ ਤੈਨੂੰ ਅਸਰ ਅੱਛਾ ਮਿਲੇਗਾ, ਤੈਨੂੰ ਵਿਸ਼ਵਾਸ ਨਹੀਂ ਹੈ ਤੇ ਕਰ, ਤੈਨੂੰ ਅਸਰ ਜੋ ਉਹਦਾ ਬਣਦਾ ਹੋਏਗਾ ਤੈਨੂੰ ਮਿਲੇਗਾ।
ਹੂੰ
Suppose for example, Red Book clearly open ਕਹਿੰਦੀ ਤੁਸੀਂ ਜਾਂਦੇ ਹੋਏ ਮਜ਼ਦੂਰਾਂ ਨੂੰ ਜਾ ਕੇ ਕਹਿੰਦੇ ਬੁਰਾ ਭਲਾ ਕਹਿ ਲਓ, ਤੁਹਾਡਾ ਸ਼ਨੀ ਜਿੰਨਾ ਮਰਜ਼ੀ ਦਾਨ ਕਰ ਲਓ, ਖਰਾਬ ਹੋਣਾ ਹੀ ਹੋਣਾ ਹੈ। ਉਹ ਰੈੱਡ ਬੁੱਕ ਤੁਹਾਨੂੰ ਜੀਣ ਦਾ ਇੱਕ ਰਸਤਾ ਦਿਖਾਉਂਦੀ ਹੈ, ਉਹ ਤੁਹਾਨੂੰ ਭ੍ਰਮਿਤ ਨਹੀਂ ਕਰਦੀ, ਉਹ ਸਿੰਪਲ ਤਰੀਕਾ ਦੱਸਦੀ ਹੈ ਕਿ ਆਹ ਚੀਜ਼ ਹੈਗੀ, ਆਹ ਚੀਜ਼ ਕਰ, ਆਹ ਚੀਜ਼ ਨਾ ਕਰ, ਇੱਕ ਜੀਵਨ ਜੀਣ ਦੀ ਪੱਧਤੀ।
ਹੂੰ ਠੀਕ ਹੈ। ਹੂੰ
I think ਵੈਦਿਕ ਦਾ ਵੀ ਕਿਤੇ ਨਾ ਕਿਤੇ ਕਨਸੈਪਟ ਉਹੀ ਹੈ, ਪਰ ਜਿਹੜੇ ਕੁਝ astrologer, ਮੇਨ ਪੁਆਇੰਟ ਹੈ ਕਿ astrologer, ਕੁਝ astrologer ਇਦਾਂ ਦੇ ਹੈ ਜਿਹੜੇ ਲੋਕਾਂ ਨੂੰ ਡਰਾ ਕੇ ਬਹੁਤ ਤਰੀਕੇ ਨਾਲ ਸਾੜ ਸਤੀ ਆ ਗਈ, ਤੁਹਾਡੇ ਤੇ ਕਾਲ ਸਰਪ ਦੋਸ਼ ਆ ਗਿਆ, ਤੁਹਾਡੇ ਤੇ ਢਈਆ ਆ ਗਿਆ, ਰਾਹੂ ਦੀ ਦਸ਼ਾ ਆ ਗਈ। ਜੇ ਕੁੰਡਲੀ ਦੇ ਵਿੱਚ ਗ੍ਰਹਿ ਠੀਕ ਹੈ ਜਾਂ ਮੈਂ ਮੇਰਾ ਵਿਵਹਾਰ ਆਪਣੇ ਕਹਿੰਦੇ ਨੇ ਪਰਿਵਾਰ ਨਾਲ ਠੀਕ ਹੈ, ਆਪਣੇ ਰਿਲੇਟਿਵਸ ਨਾਲ ਠੀਕ ਹੈ, ਤੇ ਮੈਨੂੰ ਉਹ ਪਲੈਨਟਸ ਇੰਨਾ ਅਸਰ ਨਹੀਂ ਕਰਨਗੇ ਜੇ ਮੇਰੀ ਕੁੰਡਲੀ ਦੇ ਗ੍ਰਹਿ ਠੀਕ ਹੈ। ਜੇ ਮੇਰੀ ਕੁੰਡਲੀ ਦੇ ਗ੍ਰਹਿ ਹੀ ਖਰਾਬ ਨੇ ਔਰ ਮੇਰੇ ਕਰਮ ਵੀ ਖਰਾਬ ਨੇ, ਫਿਰ ਤਾਂ ਉਹ ਅਸਰ ਕਰੇਗੀ, ਫਿਰ ਤਾਂ ਤੁਹਾਡੇ ਨਾਲ ਵੈਦਿਕ ਹੈਲਪ ਕਰੇਗੀ, ਨਾ ਤੁਹਾਨੂੰ ਰੈੱਡ ਬੁੱਕ ਹੈਲਪ ਕਰੇਗੀ।
ਅਲਰਟ ਦਾ। ਹੂੰ।